ਨਹੀਂ।
ਤੇ ਤੂੰ ਹੁਣ ਬੋਲ ਦੇ ਕਿ ਤੁਹਾਨੂੰ ਇੱਕ ਸ਼ੇਰ ਸੁਣਾਉਣ ਲੱਗੇ, ਕਹਿ ਦੋ ਮਾੜਾ ਇੱਕ ਵਾਰੀ।
ਬਾਈ ਜੀ, ਸਾਡਾ ਬਾਈ ਤੁਹਾਨੂੰ ਇੱਕ ਸ਼ੇਰ ਸੁਣਾਉਣ ਲੱਗਿਆ, ਆਸ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਘੈਂਟ ਸ਼ੇਰ, ਤੇ ਚੰਗਾ ਲੱਗੇ ਸ਼ੇਅਰ ਕਰਿਓ। ਕਹਿੰਦਾ, ਕੋਈ ਕਰਦਾ ਵੇਖ ਤਰੱਕੀ ਕਿਉਂ ਸਾੜਾ ਕਿਉਂ ਹੁੰਦਾ? ਕੋਈ ਕਰਦਾ ਵੇਖ ਤਰੱਕੀ ਸਾੜਾ ਕਿਉਂ ਹੁੰਦਾ? ਮੂੰਹ ਤੇ ਚੰਗਾ ਪਿੱਠ ਤੇ ਮਾੜਾ ਕਿਉਂ ਹੁੰਦਾ? ਮੂੰਹ ਤੇ ਚੰਗਾ ਪਿੱਠ ਤੇ ਮਾੜਾ ਕਿਉਂ ਹੁੰਦਾ? ਜੋ ਫੁੱਲ ਦਿਸਦੇ ਨੇ ਫਿਰ ਖਾਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ ਫਿਰ ਯਾਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ ਫਿਰ ਯਾਰ ਕਿਉਂ ਬਣਦੇ ਨੇ? ਪਿੱਠ ਤੇ ਵਾਰ ਆਪਣਾ ਬਣ ਕੇ ਹੀ ਕਰਦਾ, ਯਾਰ ਦੀ ਚੜ੍ਹਾਈ ਵੇਖ ਕੇ ਕਿਉਂ ਰਹਿਣਾ ਐਵੇਂ ਸੜਦਾ? ਯਾਰ ਦੀ ਚੜ੍ਹਾਈ ਵੇਖ ਕੇ ਕਿਉਂ ਰਹਿਣਾ ਐਵੇਂ ਸੜਦਾ? ਇੱਕੋ ਥਾਲੀ ਵਿੱਚ ਖਾ ਕੇ ਪਿੱਛੋਂ ਗਦਾਰ ਕਿਉਂ ਬਣਦੇ ਨੇ? ਇੱਕੋ ਥਾਲੀ ਵਿੱਚ ਖਾ ਕੇ ਪਿੱਛੋਂ ਗਦਾਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਉਹ ਫਿਰ ਯਾਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਫਿਰ ਯਾਰ ਕਿਉਂ ਬਣਦੇ ਨੇ? ਜੋ ਨਜ਼ਰਾਂ ਚੋਂ ਡਿੱਗ ਜੇ ਯਾਰ ਨਹੀਂ ਬਣਾਈਦਾ। ਜੋ ਨਜ਼ਰਾਂ ਚੋਂ ਡਿੱਗ ਜੇ ਉਹ ਯਾਰ ਨਹੀਂ ਕਦੇ ਬਣਾਈਦਾ। ਜੋ ਆਪਣੇ ਘਰ ਤੇ ਅੱਖ ਰੱਖਣ ਲੱਗ ਜੇ ਉਹਨੂੰ ਬਾਹਲਾ ਮੂੰਹ ਨਹੀਂ ਲਾਈਦਾ, ਉਹਨੂੰ ਬਾਹਲਾ ਮੂੰਹ ਨਹੀਂ ਲਾਈਦਾ। ਸਾਤੋਂ ਸਿੱਖ ਕੇ ਸਾਡੇ ਤੇ ਹਥਿਆਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਉਹ ਫਿਰ ਯਾਰ ਕਿਉਂ ਬਣਦੇ ਨੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਉਹ ਫਿਰ ਯਾਰ ਕਿਉਂ ਬਣਦੇ ਨੇ? ਧੰਨਵਾਦ ਬਾਈ।
ਵਾਹ ਜੀ ਵਾਹ ਬਾਈ ਜੀ।
ਘੈਂਟ ਆ ਬਈ।
ਹਾਂ ਜੀ ਹਾਂ।